ਹੁਣ ਤਾਂ ਜਿਹੜੀਆਂ ਐ ਬੁੜੀਆਂ, ਅੱਜ ਕੱਲ੍ਹ ਦੀਆਂ ਬੁੜੀਆਂ ਇੱਕ ਦਿਨ ਦੀ ਦਾਲ ਚਾਰ ਦਿਨ ਫਰਿੱਜ 'ਚ ਰੱਖ ਕੇ ਧਰ ਲੈਂਦੀਆਂ। ਉਹ ਕਾਹਦੀਆਂ ਸਬਜ਼ੀਆਂ, ਕਾਹਦੇ ਆਟੇ ਆ, ਸਾਰਾ ਉਹ ਬੇਹਾ ਖਾਈ ਜਾਂਦੇ।
ਬੇਈਆਂ ਹੀ ਖਾਈ ਜਾਂਦੇ ਆ।
ਅੱਗੇ ਬੁੜੀਆਂ ਤਾਜ਼ਾ ਬਣਾਉਂਦੀਆਂ, ਤਾਜ਼ਾ ਖਾਂਦੀਆਂ, ਤਾਜ਼ੇ ਦਾ ਸਾਰਾ ਪਾ ਸੀਗਾ।
ਹਾਂ, ਕਿਸੇ ਨੂੰ ਕਹਿ ਵੀ ਨਹੀਂ ਸਕਦੇ ਨਾ ਆਪਾਂ ਅੱਜ ਕੱਲ੍ਹ, ਅਗਲਾ ਗੁੱਸਾ।
ਆਹ ਕੁਛ ਹੈ ਭਰਾ। ਨਾ ਨਾ, ਉਹਦਾ ਗੱਲ ਹੀ ਖਤਮ ਗਈ।
ਹਾਂ
ਗੱਲ ਤਾਂ ਤੂੰ ਯਾਰ ਬਾਹਲੀ ਗੱਲ ਤਾਂ ਕੀ ਹੈ, ਤੂੰ ਆਪਦੇ ਨੂੰ ਕਿਸੇ ਨੂੰ ਕਹਿ ਸਕਦਾ, ਦੂਜੇ ਨੂੰ ਕੀ ਕਹਿ ਦੇਂਗਾ?
ਹਾਂ, ਨਾ ਮਾਵਾਂ ਨਾਲ ਬੱਚਿਆਂ ਦੇ ਉਹ ਪਿਆਰ ਰਹੇ, ਨਾ ਭੈਣਾਂ ਨਾਲ ਰਹੇ,
ਇੱਥੋਂ ਤੀਕ ਵਧਿਆ ਹੋਇਆ ਕੰਮ। ਨਾ ਨਾ, ਕੋਈ ਨਹੀਂ, ਹੁਣ ਤਾਂ ਬਸ ਕੁਛ ਨਹੀਂ, ਹੁਣ ਤਾਂ ਪੈਸਾ ਪੈਸਾ ਹੈ, ਪੈਸੇ ਦਾ ਪਿਆਰ ਹੈ ਕਿਸੇ ਦਾ, ਬਸ ਕਿਸੇ ਦਾ ਕੁਛ ਨਹੀਂ।
ਕੱਲਾ ਪੈਸਾ। ਇੰਨਾ ਦੁਨੀਆ 'ਚ ਕਿਵੇਂ ਫਰਕ ਪੈ ਗਿਆ ਬਾਈ ਜੀ? ਕੀ ਤੁਹਾਨੂੰ ਕੀ ਲੱਗਦਾ, ਇੰਨਾ ਕਾਹਤੋਂ ਲੋਕ ਐਸ਼ਾ ਐਸ਼ਪ੍ਰਸਤ ਹੋ ਗਏ, ਪੈਸਿਆਂ ਪਿੱਛੇ ਹੋ ਗਏ?
ਇਹ ਜਿਹੜਾ ਨਾ ਲੋਕਾਂ ਦੇ ਜਿਹੜਾ ਮਾਹੌਲ ਹੈ ਨਾ, ਮਾਹੌਲ ਖਰਾਬ ਹੋ ਗਿਆ ਲੋਕਾਂ ਦੇ।
ਹਾਂ
ਜਿਹੜੇ ਤੁਹਾਨੂੰ ਦੱਸੇ ਨੇ ਲੀਡਰਾਂ ਨੇ ਪਿੰਡਾਂ ਦੇ ਵਿੱਚ ਜਿਹੜੀਆਂ ਸਿਆਸਤਾਂ ਵਾੜਤੀਆਂ ਲਿਆ ਕੇ, ਇਹਨਾਂ ਨੇ ਤੁਹਾਡਾ ਸਾਰਾ ਸਾਨੂੰ ਕਰਿਆ।
ਹਾਂ,
ਆਹ ਤੁਹਾਡੇ ਮੋਬਾਇਲ ਨੇ ਸਾਰੀ ਜੜ੍ਹ ਮੋਬਾਇਲ ਨੇ ਵੱਢੀ ਹੈ, ਜਿੰਨੀ ਵੀ ਵੱਢੀ ਹੈ, ਜਿੰਨੀ ਪੀੜ੍ਹੀ ਦੀ ਜੋ ਕੁਛ ਵੀ ਹੋਇਆ।
ਮੋਬਾਈਲ।
ਹੁਣ ਕੋ ਉਦੋਂ ਫੋਨ ਹੈ ਨਹੀਂ ਸੀ ਕਿਸੇ ਦਾ ਰਿਸ਼ਤੇਦਾਰ, ਤੁਹਾਨੂੰ ਦੱਸੀ ਨਾ ਵੀ ਇੱਕ ਰਿਸ਼ਤੇਦਾਰ ਆ ਜਾਂਦਾ ਯਾਰ, ਬਾਰਾਂ ਵਜੇ ਤੀਕ ਬੈਠੇ ਗੱਲਾਂ ਕਰਦੇ, ਤੇ ਹੁਣ ਕਿਸੇ ਨੂੰ ਪਤਾ ਹੀ ਨਹੀਂ।
ਉਦੋਂ ਫੋਨ ਫਾਨ ਨਹੀਂ ਸੀਗੇ ਤੁਹਾਡੇ? ਹਾਂ, ਮੂਹਰੇ ਪਾਉਂਦੇ ਸੀ ਮੈਨੂੰ ਲੱਗਦਾ ਪੱਖੇ ਤੇ ਜਿਹੜਾ ਆਉਂਦਾ ਸੀ।
ਹਾਂ, ਹੁਣ ਕੋਈ ਹੈ ਹੀ ਨਹੀਂ, ਹੁਣ ਤਾਂ ਆਹੀ ਕੁਛ ਚੱਲੀ ਜਾਣਾ, ਬਸ।
ਹਾਂ, ਜਿਹੜਾ ਰਿਸ਼ਤੇਦਾਰ ਆਉਂਦਾ ਪੱਖੇ ਤੇ ਮੂਹਰੇ ਪੈਂਦਾ ਉਹ।
ਆਹ ਕੁਛ ਹੈ ਭਰਾ ਇੱਥੇ।
ਹਾਂ।